ਉਹ ਕਿੱਥੇ ਫਿਰਦੀ ਆ?
ਆ ਜਾ ਇੱਧਰ ਆ।
ਇੱਥੇ ਬੈਠੀ ਆ ਮੌਜ ਨਾਲ ਇੱਥੇ।
ਤੇ ਬਹਿਣਾ ਹੀ ਆ, ਕੰਮ ਕੀਤਾ ਸਾਰਾ ਘਰ ਦਾ।
ਤੇ ਸਾਰੀ ਦਿਹਾੜੀ ਮੋਬਾਈਲ ਤੇ ਲੱਗੀ ਰਹਿੰਦੀ ਆ, ਕੋਈ ਕੰਮ ਕੁੰਮ ਕਰ ਲਿਆ ਕਰ। ਕੀ ਕਰਿਆ ਤੂੰ ਕੰਮ?
ਨਹੀਂ, ਦੋ ਮਿੰਟ ਜੇ ਮੈਂ ਫੋਨ ਵੇਖ ਲਿਆ, ਜੇ ਸਾਰਾ ਘਰ ਦਾ ਨਿਬੇੜ ਕੇ ਤੇ ਫੇਰ ਬੈਠੀ ਆ। ਆ ਆਮ
ਬੈਠੀ ਆ ਸਾਰੀ ਦਿਹਾੜੀ ਤੂੰ ਵਿਹਲੀ ਰਹਿੰਦੀ ਆ, ਫੋਨ ਹੀ ਵੇਂਦੀ ਰਹਿੰਦੀ ਆ। ਮੈਨੂੰ ਪਤਾ ਕਿਹੜਾ ਕੰਮ ਆ, ਕੰਮ ਕਿੰਨਾ ਕੁ ਘਰੇ ਆਪਣਾ ਕੰਮ ਹੈਗਾ ਭੈਣਾ, ਦਸ ਮਈਆਂ ਕਿਤੇ।
ਤੈਨੂੰ ਆਹ ਗੱਲ ਲੱਗਦੀ ਹੈ ਨਾ ਵੀ ਕੰਮ ਹੈ ਨਹੀਂਗਾ?
ਤੇ ਹੋਰ ਕੰਮ ਕਿਹੜਾ ਦੱਸ ਮੈਨੂੰ।
ਤੇ ਕੰਮ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਮੈਂ ਕੰਮ ਕਰਦੇ, ਉਹ ਕੰਮ ਨਹੀਂ ਦਿੰਦਾ ਤੈਨੂੰ? ਤੂੰ ਬਾਹਰੋਂ ਕਰਕੇ ਆ ਜਾਂਦਾ, ਤੈਨੂੰ ਕੰਮ ਲੱਗਦਾ। ਬਾਹਰਲਾ ਜਦੋਂ ਤੈਨੂੰ ਤਾਂ ਗਿਣਤੀ ਚ ਆ ਜਾਂਦਾ, ਤੈਨੂੰ ਘਰ ਦਾ ਕੰਮ ਨਹੀਂ ਗਿਣਤੀ ਚ ਆਉਂਦਾਗਾ।
ਘਰ ਦਾ ਕੰਮ ਕਰਦੀ ਕੀ ਆ ਤੂੰ? ਕੰਮ ਸਾਰੀ ਦਿਹਾੜੀ ਯਾਰ ਮੋਬਾਈਲ ਤੇ ਲੱਗੀ ਰਹਿੰਦੀ ਆ। ਮਾੜਾ ਮੋਟਾ ਕੰਮ ਆ, ਕਿੰਨਾ ਕੁ ਕੰਮ ਆ? ਪੋਚਾ ਮਾੜਾ ਮੋਟਾ, ਰੋਟੀ ਆ, ਹੋਰ ਕਿੰਨਾ ਕੁ ਕੰਮ ਆ?
ਹਾਂ, ਮਾੜਾ ਮੋਟਾ ਤੂੰ ਕਹਿ, ਜੇ ਮਾੜਾ ਮੋਟਾ ਤੂੰ ਕਹਿ ਤਾਂ ਜਾੜੇ, ਮਾੜਾ ਮੋਟਾ ਹੀ ਸਹੀ।
ਦੋ ਜਣਾਂ ਦੀ ਰੋਟੀ ਪਕਾਉਣੀ ਆ। ਹਾਂ, ਮਾੜਾ ਮੋਟਾ ਸੀ। ਲੋਕਾਂ ਦੀਆਂ ਬੁੜੀਆਂ ਦਸ ਦਸ ਹਜ਼ਾਰ ਰੁਪਈਆ ਲੈਂਦੀਆਂ, ਲੱਗੀਆਂ ਹੋਈਆਂ ਸਾਰੀਆਂ ਕਿਤੇ।
ਹਾਂ,
ਕੋਈ ਕੋਈ ਸਿਲਾਈ ਦਾ ਕਰਦੀ, ਕੋਈ ਕਢਾਈ ਦਾ ਕਰਦੀ, ਕੋਈ ਬੰਦੇ ਦੇ ਨਾਲਾ ਮਾੜਾ ਮੋਟਾ ਨਾਲ ਕੋਈ ਸੁੱਖ ਹੋ ਜਾਂਦਾ, ਕੋਈ ਦਸ ਹਜ਼ਾਰ ਰੁਪਈਆ ਆਉਂਦਾ।
ਮੇਰੀ ਗੱਲ ਸੁਣ, ਮੈਂ ਪਾਰਲਰ ਵਾਲੀ ਦੁਕਾਨ ਤੇ ਲੱਗ ਜਾਨੀ ਆ। ਮੈਂ ਤੈਨੂੰ ਦਸ ਨਹੀਂ, ਤੈਨੂੰ ਬਾਰਾਂ ਲਿਆ ਕੇ ਦੇ ਦੂੰਗੀ, ਤੇ ਘਰ ਵਾਸਤੇ ਤੂੰ ਨਾ ਬ- ਗੋਲੀ ਲੱਭ ਤੇ ਤੂੰ ਵੀ ਕਰਾ ਘਰ ਦਾ ਕੰਮ। ਸੁਣ ਗਿਆ?
ਕਰਾ ਕਰ ਜਾ, ਲੱਗ ਜਾ ਤੂੰ, ਲੱਗ ਜਾ ਯਾਰ, ਲੱਗ ਜਾਏਗੀ ਤਾਂ ਲੱਗ ਜਾ।
ਮੈਂ ਲੱਭ ਲੈਣੀ ਮੈਂ
ਮੈਂ ਉਹੀ ਤਾਂ ਤੈਨੂੰ ਮੈਂ ਕਹਿੰਦਾ, ਇੱਕ ਘਰ ਕਿਸੇ ਪਾਸੇ ਕੋਈ ਨੌਕਰੀ ਤੇ ਲੱਗੇਗੀ, ਕੋਈ ਆਪਣਾ ਸੌਖਾ ਆਜੂ, ਕੋਈ ਕਿਸ਼ਤ ਕੁਸ਼ਤ ਭਰੀ ਜਾਂਦੀ ਆ।
ਤੇ ਫਿਰ ਕਰ ਦੇ।
ਭੈਣਾ ਤੜਕੇ ਦਾ ਮੈਂ ਲੱਗਾ ਵਾਂ, ਬੁਰਾ ਹਾਲ ਆ, ਸਾਰੀ ਦਿਹਾੜੀ ਥੱਕ ਗਿਆ ਮੈਂ ਤਾਂ।
ਚੱਲ ਕਰਦੀ ਆ ਮੈਂ ਗੱਲ ਆਪਦੀ ਸਹੇਲੀ ਨਾਲ ਤੇ ਮੈਂ ਲੱਗਦੀ ਆ ਕੰਮ ਤੇ। ਸੁਣ ਗਿਆ?
ਕੰਮ ਕਰਨੇ ਸੌਖੇ ਆ?
ਹਾਂ, ਨਾਲ ਤੈਨੂੰ ਪਤਾ ਲੱਗ ਜੂਗਾ, ਇੱਥੇ ਆਣ ਕੇ ਲੱਤਾਂ ਨਸਾਲ ਕੇ ਪੈ ਜਾਣਾ।
ਤੜਕੇ ਛੇ ਵਜੇ ਦਾ ਗਿਆ ਮੈਂ, ਕੱਲੀਆਂ ਰੋਟੀਆਂ ਹੀ ਫੜਾ ਕੇ ਬੰਨ ਕੇ ਫੜਾਉਣੀ ਆ ਤੂੰ ਮੈਨੂੰ, ਹੋਰ ਤੂੰ ਕੀ ਕਰਦੀ ਆ?
ਤੂੰ ਤਾਂ ਨਹੀਂ ਬੰਨ ਕੇ ਕ- ਤਾਂ ਗਰੋਟ ਹੋਟਲ ਚ ਲਿਆ ਕੇ ਤੈਨੂੰ ਮੈਂ ਫੜਾ ਦਿੰਨੀ, ਲਾ ਕੇ ਫੜਾਉਣੀ ਆ।
ਲਾ ਕੇ ਫੜਾਉਣੀ ਆ ਚਾਰ। ਅੱਜ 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 ਤਾਂ ਭੈਣ ਦੀ ਸਬਜ਼ੀ ਨੂੰ ਵੀ ਤੜਕਾ ਨਹੀਂ ਲੱਗਿਆ ਸੀ, ਬੇਕਾਰ ਸਬਜ਼ੀ ਬਣਾਈ ਸੀ ਅੱਜ।
ਚਾਰ ਕੀ? ਮੈਂ ਕੰਮ ਦਾ ਪਤਾ ਕਰਦੀ ਆ, ਠੀਕ ਆ? ਤੇ ਤੂੰ ਆਪਦਾ ਜਾਂ ਤਾਂ ਤੂੰ ਕੰਮ ਕਰੀ, ਨਾਲੇ ਤੈਨੂੰ ਪਤਾ ਲੱਗ ਜੂ, ਤੇ ਜਾਂ ਕੋਈ ਕੰਮ ਵਾਲੀ ਲੱਭ ਲੈ।
ਕੰਮ ਵਾਲੀ ਦਾ ਕੰਮ ਦਾ ਕੀ ਆ? ਘਰ ਦੇ ਕੰਮ ਦਾ ਕੰਮ ਤਾਂ ਜੀ ਤੋਂ ਮਰਜ਼ੀ ਕਰਾ ਲਾ। ਹਾਂ, ਕੰਮ ਕਰ ਮੈਂ ਮੈਂ ਇਦੂ ਤਾਂ ਟਿਫਨ ਲਵਾ ਲੂੰਗਾ, ਉਹ ਸਸਤਾ ਪਊਗਾ।
ਚੱਲ ਤੂੰ ਲਵਾ ਟਿਫਨ ਲਵਾ।
ਤੀਜੇ ਦਿਨ ਉਹਦਾ ਤੇਰਾ ਸੂਟ ਕਿਤੇ ਕਿਤੇ ਭੈਣਾ ਤੇਰਾ ਮੇਕਅਪ ਉਹ ਫੜਾਉਣ ਆ ਜਾਂਦਾ ਕਿਤੇ, ਉਹ ਜੋ ਕਰਾ ਦਿੰਦੀ ਆ ਬੁੱਕ।
ਇਹੀ ਬੁੜੀਆਂ ਦਾ ਚਾਹੁੰਦਾ ਨਾ, ਮੈਂ ਕੱਲ ਤੋਂ ਕੰਮ ਤੇ ਕੋਈ ਲੱਗ ਜਾਣੀ ਤੇ ਤੂੰ ਵੇਖ ਆਪਦਾ।
ਲੱਗ ਜਾਂਦੀ, ਮੈਂ ਭਾਲ ਲੂੰਗਾ ਆਪੇ ਬੁੜੀ। ਕੰਮ ਵਾਲੂ ਕੰਮ ਵਾਲੀ ਨੂੰ ਕੀ ਆ? ਕੰਮ ਵਾਲੀ ਤਾਂ ਭਾਵੇਂ ਜਿੰਨੇ ਤੇ ਮਰਜ਼ੀ ਕਰਾ ਲਾ, ਘਰ ਦਾ ਕੰਮ ਕਿੰਨਾ ਕੁ ਹੁੰਦਾ, ਮੈਂ ਕਰ ਜੂੰਗਾ ਕੰਮ ਤਾਂ ਘਰ ਦਾ। ਹਾਂ, ਮੌਜ ਨਾਲ ਸਾਰੀ ਦਿਹਾੜੀ ਭੈਣਾਂ ਮੰਜੇ ਤੋੜੀ ਜਾਂਦੀ ਰਹਿੰਦੀ ਆ, ਬੈਠੀ ਰਹਿੰਦੀ ਆ। ਤੂੰ ਲੱਗ ਕਹੇ ਕਿਸੇ ਨਾਲ ਨੌਕਰੀ ਨਾਕਰੀ ਤੇ, ਦੱਸ ਕਿੱਥੇ ਲੱਗਣਾ ਤੂੰ? ਲੱਗ ਪਾਰਲਰ ਦੇ ਜਿਹੜੇ ਲੱਗਣਾ ਤੂੰ। ਉਹ ਪਾਣੀ ਦਾ ਗਲਾਸ ਤਾਂ ਫੜਾ ਜਾ ਭੈਣਾਂ, ਇੱਥੇ ਹੀ ਬਹਿ ਗਈ ਹੁਣ, ਇੱਥੇ ਰਸੋਈ 'ਚ ਵੜ ਕੇ ਲੱਗ ਗਈ ਹੋਣੀ ਆ ਮੋਬਾਈਲ ਵੇਖਣ।
ਫੜਾ ਜਾਨੀ, ਫੜਾ ਜਾਨੀ, ਇੰਨੀ ਵਿਹਲੀ ਨਹੀਂ ਗੀ।
ਬੰਦਾ ਥੱਕਿਆ ਆਇਆ, ਮਾੜਾ ਮੋਟਾ ਪਾਣੀ ਪੂਣੀ ਬੁੜੀ ਫੜਾ ਦੇ।
ਆ ਲੈ ਫੜ, ਡੱਫ ਲੈ।
ਡੱਫ ਲਾ।
ਕੁਛ ਕਹਿਣਾ ਤਾਂ ਨਹੀਂ? ਭਾਸ਼ਣ ਹੋ ਗਿਆ ਤੇਰਾ ਖਤਮ?
ਰੋਟੀਆਂ ਲਾ, ਭੁੱਖ ਬਹੁਤ ਲੱਗੀ ਆ।
ਐਂ ਕਰੀ, ਅੱਜ ਲੈ ਜਾਵਾਂਗਾ ਤੇ ਕੱਲ ਨੂੰ ਵੇਖੀ ਆਪਦਾ।
ਕੱਲ ਨੂੰ ਮੈਂ ਲਾ ਲੂੰਗਾ ਕੰਮ ਵਾਲੀ, ਰੋਟੀਆਂ ਵੀ ਲਵਾ ਲਿਆ ਕਰੂੰਗਾ।
ਹੈਲੋ, ਹਾਂ ਸੁਨੀਤਾ, ਕਿਵੇਂ ਆ? ਹਾਂ ਵਧੀਆ, ਤੂੰ ਸੁਣਾ, ਘਰ ਪਰਿਵਾਰ ਠੀਕ ਆ? ਅੱਛਾ, ਹੋਰ ਘਰੇ? ਹਾਂ ਹਾਂ ਠੀਕ ਆ, ਠੀਕ ਆ, ਸਾਡੇ ਵਧੀਆ। ਤੇ ਮੇਰੀ ਗੱਲ ਸੁਣ, ਜਿਹੜੇ ਉਹ ਲੱਭਦੇ ਫਿਰਦੇ ਸੀਗੇ, ਉਹ ਕੁੜੀ ਹੈਲਪਰ ਭਾਲਦੇ ਸੀ ਪਾਰਲਰ 'ਚ, ਤੇ ਕੀ ਉਹਨਾਂ ਨੂੰ ਲੱਭ ਗਈ ਕੁੜੀ ਕਿ ਨਹੀਂ? ਅੱਛਾ, ਲੱਭਦੇ ਫਿਰਦੇ ਆ, ਠੀਕ ਆ। ਕਿੰਨੀ ਤਨਖਾਹ ਕਿੰਨੀ ਦੇਣਗੇ? ਬਾਰਾਂ ਹਜ਼ਾਰ, ਠੀਕ ਆ। ਤੇ ਮੈਂ, ਮੇਰੀ ਗੱਲ ਸੁਣ, ਮੈਂ ਲੱਗ ਜਾਣੀ ਤੇ ਮੈਂ ਸਵੇਰ ਤੋਂ ਆ ਜਾਇਆ ਕਰੂੰਗੀ। ਹਾਂ ਹਾਂ, ਪ੍ਰੋਪਰ ਕੰਮ ਆਉਂਦਾ ਮੈਨੂੰ। ਹਾਂ, ਤੂੰ ਕਰ ਗੱਲ, ਤੂੰ ਹੁਣੇ ਗੱਲ ਕਰਕੇ ਮੈਨੂੰ ਦੱਸ ਤੇ ਮੈਂ ਸਵੇਰ ਤੋਂ ਆ ਜਾਇਆ ਕਰੂੰਗੀ। ਠੀਕ ਠੀਕ ਆ, ਠੀਕ ਆ, ਠੀਕ ਆ। ਅੱਛਾ, ਤੁਸੀਂ ਰੱਖਣੀ ਸੀ, ਠੀਕ ਆ, ਚਲੋ ਮੈਂ ਆ ਜਾਇਆ ਕਰੂੰਗੀ ਸਵੇਰ ਤੋਂ, ਠੀਕ ਆ। ਓਕੇ ਓਕੇ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਆ ਲਓ ਚਾਹ ਚੱਕੋ,
ਲਿਆ।
ਪੀ ਲਾ ਅੱਜ ਮੇਰੇ ਹੱਥਾਂ ਦੀ।
ਕਿਉਂ, ਫੇਰ ਤੈਨੂੰ ਕੀ ਹੋ ਜਾਊਗਾ? ਫੇਰ ਕਿਹੜਾ ਤੂੰ ਮਰ ਜਾਏਗੀ?
ਮਰ ਜਾਏਗੀ ਨਹੀਂ, ਕੱਲ ਨੂੰ ਮੈਨੂੰ ਕੰਮ ਅੱਜ ਲੱਭ ਗਿਆ ਤੇ ਮੈਂ ਕੱਲ ਨੂੰ ਕੰਮ ਤੇ ਜਾ ਵੜਨਾ ਸੁਬਾਹ। ਮੈਂ ਆਪਦੀ ਗੱਲ ਕਰ ਲਈ ਸਹੇਲੀ ਨਾਲ, ਸੁਨੀਤਾ ਨਾਲ, ਤਾਂ ਉਹ ਤਾਂ ਕਹਿੰਦੀ ਸੁਬਾਹ ਹੀ ਆ ਜੀ।
ਕਿੰਨੇ ਪੈਸੇ ਦੇਣਗੇ?
ਜਿੰਨੇ ਮਰਜ਼ੀ ਦੇਣ, ਤੈਨੂੰ ਦਸ ਹਜ਼ਾਰ ਰੁਪਈਆ ਮਹੀਨੇ ਦਾ ਮਿਲ ਜਾ ਕਰੂਗਾ, ਠੀਕ ਹੈ?
ਕਿੰਨੇ ਵਜੇ ਅੱਛਾ ਉਹਨੂੰ ਕਿੰਨੇ ਵਜੇ ਆਇਆ ਕਰੇਂਗੀ?
ਸ਼ਾਮ ਨੂੰ ਮੈਨੂੰ ਸਾਢੇ ਸੱਤ ਅੱਠ ਵਜੇ ਆ ਕਰਨੇ ਉੱਥੇ ਹੀ। ਤੇ ਆਪਦੇ ਕੰਮ ਵਾਲੀ ਲੱਭ ਲੈ ਹੁਣ।
ਜਾ ਜਾ ਜਾ, ਕੋਈ ਨੀ, ਮੈਂ ਕਰ ਲੂੰ ਕੰਮ ਮੈਂ ਆਪੇ।
ਲੱਗ ਜੂ ਪਤਾ, ਕੋਈ ਨਾ ਕੋਈ ਨਾ ਕੋਈ ਨਾ, ਲੱਗ ਜੂ ਪਤਾ, ਕੋਈ ਨਾ।
ਜਾ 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 ਤੂੰ ਕੰਮ ਤੇ।
ਆਹਾ ਜਿਹੜੇ ਹੱਥ ਮੇਰੇ ਅੱਗੇ ਬੰਨ੍ਹਦਾ ਨਾ ਵੀ ਜਾ, ਤੇ ਇਸੇ ਹੱਥਾਂ ਨਾਲ ਬੰਨ ਕੇ ਮੈਨੂੰ ਤੂੰ ਹਟਾਉਣਾ। ਦੇਖੀ ਚੱਲੀ।
ਹੂੰ ਕੰਮ ਕੰਮ ਮੈਂ ਕਰ ਲੂੰਗਾ ਕੰਮ, ਕਿੰਨਾ ਕੰਮ ਪੋਚਾ ਹੀ ਲਾਉਣਾ ਆ, ਮਾੜੇ ਮੋਟੀ ਝਾੜੂ ਮਾਰਦੀ ਉਹ, ਸਾਰੀ ਦਿਹਾੜੀ ਵਿਹਲੀ ਬੈਠੀ ਰਹਿੰਦੀ ਆ। ਚਾਹ ਵੀ ਬਣਾ।
ਲੈ ਪਿਆ ਹੀ ਆ ਹਜੇ। ਮੇਰੀ ਗੱਲ ਸੁਣੀ, ਉੱਠ ਖੜ, ਕੰਮ ਤੇ ਚੱਲੀ ਆ ਮੈਂ ਤਾਂ, ਕੰਮ ਤੇ ਚੱਲੀ ਆ, ਨੀਂਦਾਂ ਲਾ ਹੁਣ ਆਪਦੀਆਂ।
ਹੂੰ ਕੀ ਟਾਈਮ ਹੋ ਗਿਆ?
ਛੇ ਵੱਜ ਗਏ ਆ ਤੇ ਮੈਂ ਤਾਂ ਇੱਕ ਪਰੌਠਾ ਲਾ ਲਿਆ ਤੇ ਖਾ ਲਿਆ, ਤੇ ਹੁਣ ਤੁਸੀਂ ਰੋਟੀ ਪਾਣੀ ਬਣਾ ਲਓ ਜੇ ਤੇ ਖਾ ਲਓ ਜੇ ਟਾਈਮ ਨਾਲ, ਤੇ ਕੰਮ ਤੇ ਚਲੇ ਜਾਓ ਜੇ।
ਐਡੀ ਸ- ਨਹੀਂ, ਤੂੰ ਐਡੀ ਸਿੱਧੀ ਨਾ।
ਉਹ ਡੇਢ ਘੰਟੇ ਦਾ ਰਸਤਾ ਏ, ਪਹਿਲਾਂ ਇੱਥੋਂ ਬੱਸ ਤੇ ਜਾਣਾ ਤੇ ਗਾਂਹ ਮੁੜ ਕੇ ਆਟੋ ਲੈਣਾ ਪੈਂਦਾ, ਤੇ ਜਾ ਕੇ ਮਸਾਂ ਅੱਠ ਵਜੇ ਮੈਂ ਪਹੁੰਚੂੰਗੀ, ਤੇ ਉਧਰੋਂ ਸ਼ਾਮ ਹੋ ਜਾਣੀ। ਮੈਂ ਇੱਥੋਂ ਛੇ ਵਜੇ ਤੁਰੂੰਗੀ ਦੁਕਾਨ ਤੋਂ ਤੇ ਫੇਰ ਘਰੇ ਅੱਠ ਵਜੇ ਆਉਂਗੀ, ਸੁਣ ਗਿਆ? ਤੇ ਆਉਂਦੇ ਨੂੰ ਰੋਟੀ ਪਾਣੀ ਸਾਰਾ ਕੁਝ ਹੋਣਾ ਚਾਹੀਦਾ।
ਜਾ ਜਾ ਤੂੰ ਮਗਰੋਂ ਲੈ।
ਆਹੋ, ਤੇ ਨਾਲੇ ਮੇਰੀ ਗੱਲ ਸੁਣ, ਉਹ ਦੂਜਾ ਪੋਚੇ ਪਾਚੇ ਲਵਾ ਦੀ ਸਾਰੇ, ਭਲਾ ਆਪ ਲਾ ਲਈ ਤੇ ਭਲਾ ਉਹ ਕੰਮ ਵਾਲੀ ਤੋਂ ਲਵਾ ਲਈ। ਲੱਭ ਲਈ ਕੰਮ ਵਾਲੀ?
ਹੋਰ ਨਹੀਂ ਮੈਂ ਲੱਭ ਲੂੰਗਾ, ਤੂੰ ਜਾ।
ਚੱਲ ਠੀਕ ਆ ਫਿਰ, ਉੱਠ ਖੜੀ ਹੁਣ, ਪਿਆ ਨਾ ਰਹੀਂ।
ਰੋਟੀਆਂ ਵੀ ਨਹੀਂ ਲਾ ਕੇ ਗਈ ਮੈਨੂੰ। ਕੰਮ ਤਾਂ ਔਖਾ ਹੀ ਹੋ ਗਿਆ। ਚੱਲ ਉੱਠੀਏ ਯਾਰ, ਨਾਲੇ ਤਾਂ ਚਾਹ ਚੂ ਬਣਾਈਏ, ਨਾਲੇ ਕੰਮ ਵਾਲੀ ਦਾ ਹੀ ਪਤਾ ਲਈਏ। ਅਹ ਚਾਹ ਬਣਾਉਣੇ ਆ, ਕੋਈ ਨੀ, ਠਹਿਰ ਕੇ ਬਣਾਉਣੇ ਆ। ਪਹਿਲਾਂ ਯਾਰ ਕੰਮ ਵਾਲੀ ਦਾ ਪਤਾ ਲਈਏ, ਕੰਮ ਵਾਲੀ ਕਿਹੜੀ ਆ। ਤਾਂ ਲੀੜਿਆਂ ਦਾ ਢੇਰ ਜਿਹਾ ਵੀ ਲਾ ਗਈ, ਸਾਰੇ ਲਾਏ ਪਏ ਆ। ਕਰਮੀ ਨੂੰ ਲਾ ਕੇ ਪੁੱਛਦੇ ਆ ਨਾ, ਸਿਨੇ ਪੁੱਛੀਏ।
ਹੈਲੋ।
ਹੈਲੋ, ਹਾਂ ਬਾਈ ਕਰਮਜੀਤ, ਕੀ ਹਾਲ ਆ?
ਠੀਕ ਆ ਬਈ, ਅੱਜ ਕਿਵੇਂ ਯਾਦ ਕਰ ਲਿਆ ਇੰਨੇ ਦਿਨਾਂ ਤੋਂ?
ਅੱਜ ਯਾਰ ਕੰਮ ਸੀ ਤੇਰੇ ਤੇ ਇੱਕ।
ਕੀ ਕੰਮ ਪੈ ਗਿਆ?
ਇੱਕ ਤੁਹਾਡੇ ਯਾਰ ਕੰਮ ਵਾਲੀ ਨਹੀਂ ਕੰਮ ਕਰਦੀ, ਲੀੜੇ ਲੂੜੇ ਧੋਂਦੀ ਆ ਜਾਂ ਪੋਚਾ ਪਾਚਾ ਸਾਰਾ ਹੀ ਕੰਮ ਘਰ ਦਾ ਕਰ ਦਿੰਦੀ ਹੈ।
ਕੰਮ ਭਰਜਾਈ ਨਾਲ ਗੁੱਸੇ ਗਿਲੇ ਹੋ ਗਿਆ ਕੋਈ?
ਉਹ ਨਹੀਂ ਯਾਰ, ਉਹ ਕੰਮ ਜੇ ਤੇ ਕੱਚ ਲਾ ਲਿਆ ਉਹਨੇ ਇੱਕ ਬੁਟੀਕ ਜੇ ਦਾ, ਉਧਰ ਲੱਗ ਗਈ ਉਹ।
ਅੱਛਾ, ਫੇਰ ਤਾਂ ਵਧਾਈਆਂ ਹੋਣ ਬਈ ਤੈਨੂੰ।
ਹੂੰ ਉਹ ਵਧਾਈਆਂ ਤਾਂ ਕਾਹਦੀਆਂ, ਟੈਨਸ਼ਨ ਅੱਜ ਹੀ ਬਣੀ ਪਈ ਹੈ।
ਕਾਹਦੀ ਟੈਨਸ਼ਨ ਪੈ ਗਈ ਤੈਨੂੰ?
ਉਹ ਮੈਂ ਯਾਰ ਉਹਦੇ ਨਾਲ ਲੜ ਪਿਆ, ਮੈਂ ਕਿਹਾ ਤੂੰ ਕੰਮ ਕਰ ਲਿਆ ਕਰ, ਤੇ ਉਹਨੇ ਸੱਚੀ ਲੱਗ ਗਈ ਉਹ ਤਾਂ ਯਾਰ।
ਨਾ ਨਾ, ਲੜਿਆ ਤਾਂ ਤੂੰ ਕਾਹਤੋਂ ਆ, ਹੋਰ ਕੋਈ ਗੱਲ ਨਾ ਹੋਵੇ ਕੋਈ।
ਨਹੀਂ ਨਹੀਂ, ਕੋਈ ਗੱਲ ਨਹੀਂ ਬਈ ਯਾਰ।
ਹਾਂ।
ਤੇ ਭਾਲਦੇ ਕੋਈ ਕੰਮ ਵਾਲੀ ਯਾਰ, ਅੱਜ ਹੀ ਔਖਾ ਹੋਇਆ ਪਿਆ, ਲੀੜੇ ਲੂੜੇ ਧੋਣ ਵਾਲੇ ਹੋਏ ਪਏ।
ਕੰਮ ਵਾਲੀ ਯਾਰ ਜਿਹੜੀ ਸਾਡੇ ਵਾਲੀ ਆ, ਉਹ ਤਾਂ ਅੱਗੇ ਹੀ ਤਿੰਨ ਚਾਰ ਘਰਾਂ ਦੇ ਲੱਗੀ ਵੀ ਆ, ਤੇ ਉਹਦਾ ਨੀ ਤੇਰੇ ਨਾਲ ਲੋਟ ਆਉਣਾ। ਆਪਾਂ ਨਾ ਇੱਕ ਹੋ- ਹਾਂ, ਮੇਰੀ ਨਿਗਾਹ 'ਚ ਇੱਕ ਹੋਰ ਆ।
ਠੀਕ ਆ।
ਉਹ ਨਾ ਆ ਪਰਲੇ ਪਾਸੇ ਪਿੰਡ ਦੇ ਫਿਰਨੀ ਦੇ ਉੱਤੇ, ਉਹ ਦੂਜੀ ਗਲੀ ਨੀ ਜਿੱਥੇ ਧਰਮਸ਼ਾਲਾ ਦੀ ਕੋਲੇ ਹੈਗਾ ਉਹਨਾਂ ਦਾ ਘਰ।
ਹਾਂ ਹਾਂ, ਅੱਛਾ।
ਤੇ ਉਹ ਅੰਦਰ ਜਾ ਕੇ ਤੇ ਤੂੰ ਉਹਨਾਂ ਨੂੰ ਪੁੱਛ ਲਈ, ਉਹਦੇ ਬੀਤੇ ਕਾ ਘਰ ਪੁੱਛ ਲਈ।
ਠੀਕ ਆ, ਉੱਥੇ ਪਤਾ ਕਰਕੇ ਆਵਾਂ ਹੁਣ।
ਹਾਂ, ਬਸ ਉਹ ਉਹਨਾਂ ਨੂੰ ਕੰਮ ਦੀ ਗੱਲ ਵੀ ਸੀਗੀ, ਉਹ ਮੈਨੂੰ ਕਿਸੇ ਨੇ ਦੱਸ ਪਾਈ ਸੀ।
ਅੱਛਾ।
ਤੇ ਉਸੇ ਤਰ੍ਹਾਂ ਕੰਮ ਬਣ ਜੂ, ਜਾ ਉਹਨਾਂ ਨਾਲ ਕਰ ਲੈ ਤੂੰ ਗੱਲ।
ਚੱਲ ਮੈਂ ਕਰਦਾ ਗੱਲ ਯਾਰ, ਮੈਂ ਬਾ- ਜਾਣਾ ਹੀ ਪਊ ਨਾ।
ਹਾਂ ਹਾਂ ਹਾਂ, ਬਸ ਉਹਨਾਂ ਦੇ ਉਹਨਾਂ ਦੇ ਘਰੇ ਹੀ ਜਾ ਵੜਾ ਤੂੰ ਤੇ ਤੈਨੂੰ ਮਿਲ ਹੀ ਜਾਊ, ਤੇਰਾ ਕੰਮ ਸੌ ਪਰਸੈਂਟ ਬਣ ਹੀ ਜਾਊ।
ਠੀਕ ਆ ਬਾਈ, ਠੀਕ ਆ। ਚੱਲੀਏ ਫਿਰ ਆਪਾਂ ਪਤਾ ਕਰੀਏ ਨਾ, ਜਾਣਾ ਹੀ ਪਊਗਾ। ਚਾਹ ਵੀ ਉੱਥੇ ਹੀ ਪੀ ਲਾਂਗੇ, ਰੋਟੀ ਵੀ ਨਹੀਂ ਬਣਾ ਕੇ ਗਈ ਯਾਰ। ਚਲੋ ਉੱਥੇ ਹੀ ਕਰਦੇ ਆ, ਕੋਈ ਨਹੀਂ ਯਾਰ। ਯਾਰ ਧਰਮਸ਼ਾਲਾ ਤਾਂ ਆ ਗਈ ਬਈ ਯਾਰ, ਬੀਤੇ ਘਰ ਕਿੱਥੇ ਆ?
ਕਿਹੜੇ ਬੀਤੇ ਕਾ ਬਾਈ? ਬੀਤੇ ਦੋ ਆ ਇੱਥੇ।
ਉਹ ਉਹ ਜਿਹੜੇ ਕੰਮ ਨਹੀਂ ਕਰਦੀਆਂ ਬੁੜੀਆਂ ਜਿਹੜੀਆਂ ਜਿਹਨਾਂ ਦੇ।
ਅੱਛਾ, ਆ ਮੀਟਰ ਲੱਗੇ ਨਾ ਵੀਰੇ, ਆ ਮੀਟਰ ਤੋਂ ਨਾਲ ਮੁੜ ਜਾ, ਉਹਨਾਂ ਦੇ ਬਾਹਰ ਚ ਨਿੰਮ ਲੱਗੀ ਆਗੀ। ਆ ਦੂਜਾ ਤੀਜਾ ਘਰ ਹੀ ਆ।
ਠੀਕ ਆ ਬਾਈ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਬਈ।
ਭੈਣੇ, ਸਾਨੂੰ ਬੁੜੀ ਚਾਹੀਦੀ ਸੀ ਕੰਮ ਵਾਸਤੇ।
ਮੈਂ ਤਾਂ ਪਹਿਲਾਂ ਹੀ ਲੱਗੀ ਆ ਵੀਰੇ ਦੋ ਤਿੰਨ ਘਰਾਂ ਦੇ।
ਤੇ ਭੈਣ ਬਣ ਕੇ ਤੂੰ ਉੱਥੇ ਜਾਣੀ ਤਾਂ ਹੈ, ਸਾਡੇ ਵੀ ਕੱਢਦਿਆ ਕਰ ਘਰ।
ਹਾਂ, ਤੁਹਾਡੇ ਗਵਾਂਢੀਆਂ ਦੇ ਹੁਣ ਤਾਂ ਮੈਂ ਲੱਗੀ ਆ, ਉਹਨਾਂ ਦੇ ਵੀ ਕੰਮ ਬਹੁਤ ਹੁੰਦਾ। ਮੈਂ ਘਰੇ ਵੀ ਸਾਡੇ ਕਿੰਨਾ ਖਲਾਰਾ ਪੈ ਜਾਂਦਾ।
ਭੈਣ ਬਣ ਕੇ ਕੱਢਦਿਆ ਕਰ, ਐ ਨਾ ਕਰ। ਜਾ ਵੜਿਆ।
ਚਲ ਮੈਂ ਉਹ ਤਾਂ ਕਰ ਦਿਆ ਕਰੂੰਗੀ। ਤੁਹਾਡਾ ਕਿੰਨਾ ਕੀ ਕੀ ਕਰਾਉਣਾ, ਤੁਹਾਡੇ ਕੰਮ ਕੀ ਕੀ ਆ?
ਸਾਡੇ ਕੰਮ ਹੈ ਰੋਟੀ ਪਕਾਉਣੀ ਆ ਇੱਕ ਬਸ ਕੱਪੜੇ ਥੋੜ੍ਹੇ।
ਕੱਲੀ ਰੋਟੀ ਆ?
ਨਾ ਨਾ, ਰੋਟੀ ਦੇ ਕਿੰਨੇ ਲਾਉਂਗੇ?
ਰੋਟੀ ਦਾ ਚ- ਦੋ ਟਾਈਮ ਦੀ ਕਿ ਇੱਕ ਦੀ?
ਦੋਨੇ ਟਾਈਮ ਦੀ ਲਾਉਣੀ ਪਊ ਭੈਣੇ।
ਚਾਰ ਹਜ਼ਾਰ। ਸਬਜ਼ੀ ਵੀ ਬਣਾਉਣੀ ਪਿਆ ਕਰੂ ਸ਼ਾਮ ਨੂੰ ਤਾਂ ਫਿਰ ਜਾਂ ਸੁਬਾਹ।
ਹਾਂ ਭੈਣੇ।
ਫਿਰ ਚਾਰ ਹਜ਼ਾਰ ਵੀਰੇ।
ਤੇ ਕੱਪੜੇ ਵੀ ਧੋਣੇ ਆ ਭੈਣੇ।
ਕੱਪੜੇ ਮਤਲਬ ਫਿਰ ਤਾਂ ਸਾਰਾ ਕੰਮ ਹੀ ਹੋ ਗਿਆ, ਭਾਂਡੇ।
ਭਾਂਡੇ ਵੀ ਮਾਂਜਣੇ ਆ ਭੈਣੇ।
ਫਿਰ ਤਾਂ ਸਾਰਾ ਘਰ ਦਾ ਕੰਮ ਹੀ ਹੋ ਗਿਆ ਹਨਾ।
ਹਾਂ ਭੈਣੇ, ਪੋਚਾ ਪਾਚਾ ਵੀ ਲਾਉਣਾ, ਸਾਰਾ ਕੰਮ ਹੀ ਕਰਨਾ।
ਵੀ ਸਫਾਈ ਵੀ ਸਾਰੀ।
ਸ- ਹਾਂ, ਸਫਾਈ ਤਾਂ ਕਰਨੀ ਪਊ ਭੈਣੇ ਫਿਰ।
ਤੁਹਾਡਾ ਤਾਂ ਘਰ ਵੀ ਬਾਹਲਾ ਵੱਡਾ।
ਤੇ ਦੱਸ ਦੇ ਭੈਣੇ ਕਿੰਨੇ, ਤੂੰ ਇੱਥੋਂ ਪੰਜ ਸੌ ਵੱਧ ਲੈ ਲਈ ਕੋਈ ਨਹੀਂ।
ਉਹਨਾਂ ਤੋਂ ਮੈਂ ਨਾ ਸੋਲਾਂ ਹਜ਼ਾਰ ਲੈਣੀ ਆ ਵੈਸੇ, ਸਾਰਾ ਕੰਮ ਕਰਦੀ ਆ ਉਹਨਾਂ ਦਾ।
ਸੋਲਾਂ ਹਜ਼ਾਰ?
ਹਾਂ, ਚੱਲ ਤੁਸੀਂ ਮਤਲਬ ਉਹਨਾਂ ਨਾਲੋਂ ਥੋੜ੍ਹਾ ਜਿਹਾ ਤੁਹਾਡਾ ਘਰ ਮਤਲਬ ਇੱਕ ਇੱਕ ਮੰਜ਼ਿਲ ਘੱਟ ਆ। ਚੱਲ ਤੁਸੀਂ ਪੰਦਰਾਂ ਦੇ ਦਿਆ ਕਰਿਓ, ਕਿਉਂਕਿ ਛੇ ਹਜ਼ਾਰ ਤਾਂ ਅਸੀਂ ਇਕੱਲੇ ਕੱਪੜੇ ਤੇ ਭਾਂਡਿਆਂ ਦਾ ਲੈਂਦੇ ਆ।
ਠੀਕ ਆ ਭੈਣੇ।
ਤੇ ਫਿਰ ਤੁਹਾਡਾ ਸਾਰਾ ਸਾਫ ਸਫਾਈ ਵੀ ਹੋ ਗਈ, ਰੋਟੀ ਟੁੱਕ ਵੀ ਹੋ ਗਿਆ। ਮੇਰੇ ਤਾਂ ਸਾਰਾ ਦਿਨ ਉੱਥੇ ਹੀ ਲੰਘ ਜਾ ਕਰੂ। ਤੁਹਾਡੇ ਤਾਂ ਉਹ ਕਈ ਵਾਰੀ ਤੁਹਾਡੀ ਬੇਬੇ ਤਾਂ ਪਾਥੀਆਂ ਵੀ ਲੈ ਕੇ ਬਹਿ ਜਾਂਦੀ ਆ। ਪਹਿਲਾਂ ਤੁਹਾਡੇ ਉਹ ਲੱਗੀ ਨਹੀਂ ਹੁੰਦੀ ਸੀ ਇੱਕ ਵਾਰੀ, ਬਹੁਤ ਸਾਲ ਪਹਿਲਾਂ?
ਹਾਂ, ਪਹਿਲਾਂ ਲੱਗੀ ਹੁੰਦੀ ਸੀ ਭੈਣੇ, ਹੁਣ ਤਾਂ ਮੇਰੇ
ਹਾਂ, ਤੁਹਾਡੀ ਬੇਬੇ ਦਾ ਸੁਭਾਅ ਵੀ ਭੈੜਾ। ਭਾਬੀ ਨਹੀਂ ਕਰਦੀ ਕੰਮ?
ਉਹ ਭੈਣੇ ਲੱਗ ਗਈ ਉੱਥੇ ਪਾਲ ਪਾਰਲਰ 'ਚ ਲੱਗ ਗਈ ਉੱਥੇ।
ਅੱਛਾ, ਫਿਰ ਤਾਂ ਚੱਲ ਚੰਗੀ ਤਨਖਾਹ ਲਿਆਊਗੀ।
ਤਨਖਾਹ ਕਿਹੜੀ ਲਿਆਊ ਭੈਣੇ, ਮੈਨੂੰ ਤਾਂ ਕੰਮ ਮਹਿੰਗਾ ਲੱਗੀ ਜਾਂਦਾ, ਕੰਮ ਖਰਾਬ ਦਿੰਦਾ ਦਿਸੀ ਜਾਂਦਾ।
ਨਹੀਂ, ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਲਓ, ਵੈਸੇ ਅਸੀਂ ਇੰਨੇ ਹੀ ਲੈਨੇ। ਉਹਨਾਂ ਤੋਂ ਤੁਹਾਡੇ ਗੁਆਂਢੀਆਂ ਨੂੰ ਵੀ ਪਤਾ ਕਰ ਲਿਓ, ਸ਼ਿੰਦਰ ਕੇ ਲੱਗੀ ਆ ਮੈਂ।
ਸ- ਤਾਂ ਵੀ ਇੰਨੇ ਪੈਸੇ ਦਿੰਦੇ ਆ ਭੈਣੇ?
ਹਾਂ, ਉਹ ਵੀ ਉਹ ਦੋਵੇਂ ਜੀ ਲੱਗੇ ਵੇ ਆ ਨਾ, ਉਹ ਤਾਂ ਸਰਕਾਰੀ ਲੱਗੇ ਆ ਦੋਵੇਂ ਜੀ।
ਤੇ ਫੇਰ ਤਾਂ
ਉਹਨਾਂ ਦੇ ਮੈਂ ਸਾਰਾ ਕੰਮ ਕਰਦੀ ਆ।
ਠੀਕ ਆ
ਉਹਨਾਂ ਸੋਲਾਂ ਹਜ਼ਾਰ ਹੀ ਦਿੰਦੇ ਆ ਉਹ। ਅੱਠ ਹਜ਼ਾਰ ਮੈਂ ਪਹਿਲਾਂ ਲੈਣੀ ਹੁੰਦੀ ਆ ਤੇ ਅੱਠ ਹਜ਼ਾਰ ਮਤਲਬ ਮਹੀਨੇ ਦੇ ਲਾਸਟ ਤੇ।
ਭੈਣੇ, ਥੋੜਾ ਜਿਹਾ ਘੱਟ ਕਰ ਲਾ, ਐ ਨਾ ਕਰਾਂ।
ਨਹੀਂ, ਘੱਟ ਨਹੀਂ, ਇੰਨਾ ਹੀ ਹੁੰਦਾ ਵੀਰੇ, ਸਾਰਿਆਂ ਤੋਂ ਇੰਨਾ ਹੀ ਲੈਂਦੇ ਆ, ਕੰਮ ਹੀ ਬਾਹਲਾ ਹੋ ਜਾਂਦਾ। ਦੇਖ, ਅਸੀਂ ਤਾਂ ਆਪਦੇ ਘਰ ਦਾ ਵੀ ਕੰਮ ਕਰਦੇ ਆ ਤੇ ਤਿੰਨ ਤਿੰਨ ਘਰਾਂ ਦਾ ਵੀ ਕਰਦੇ ਆ।
ਥੋੜਾ ਘਣਾ ਭੈਣ ਬਣ ਕੇ ਘੱਟ ਕਰ ਲਾ, ਐ ਨਾ ਕਰ। ਕੋਈ ਨਹੀਂ, ਦੇ ਦਿਆ ਕਰਾਂਗੇ, ਸਾਨੂੰ ਐ ਪੈਸਾ ਪੋਹਾਂ ਦੀ ਨਹੀਂ ਕੋਈ ਗੱਲ।
ਜੇ ਜਮਾ ਘੱਟ। ਨਹੀਂ ਨਹੀਂ, ਅਸੀਂ ਐ ਨਜਾਇਜ਼ ਨਹੀਂ ਪੈਸੇ ਮੰਗੇ। ਤੁਸੀਂ ਪਤਾ ਕਰ ਲਿਓ, ਭਾਵੇਂ ਤੁਹਾਡੇ ਗੁਆਂਢੀਆਂ ਤੋਂ ਪਤਾ ਕਰ ਲਿਓ।
ਭੈਣ ਬਣ ਕੇ ਐ ਨਾ ਕਰ, ਪੰਜ ਸੱਤ ਹਜ਼ਾਰ ਚ ਕਰ ਦੇ, ਐ ਨਾ ਕਰ।
ਇਹ ਕੋਈ ਚੌੜ ਆ ਵੀਰੇ? ਤੁਹਾਨੂੰ ਪਤਾ ਨਹੀਂ, ਤੁਸੀਂ ਕੰਮ ਵਾਲੀਆਂ ਨਹੀਂ ਰੱਖਦੇ? ਪੰਜ ਸੱਤ ਹਜ਼ਾਰ ਚ ਕੌਣ ਲੱਗਦਾ? ਸਰਦਾ ਹੀ ਨਹੀਂ ਆਏ ਕਿਵੇਂ ਲੋਟ ਆ ਜਾਊਗਾ? ਕੋਈ ਵੀ ਨਹੀਂ ਲੱਗਦੀ। ਨਾਲੇ ਅਸੀਂ ਰੋਟੀ ਵੀ ਲੈ ਕੇ ਆਉਣੇ ਆ ਦੋ ਟਾਈਮ ਅਗਲੇ ਦੇ ਘਰੋਂ ਤੇ ਨਾਲੇ ਦੁੱਧ ਵੀ।
ਨਾ। ਅੱਛਾ, ਦੁੱਧ ਵੀ ਲਿਆਉਂਗੇ ਨਾ, ਰੋਟੀ ਵੀ ਲੈ ਕੇ ਆਉਂਗੇ ਭੈਣੇ, ਫਿਰ ਤਾਂ ਕੰਮ।
ਹਾਂ। ਤੇ ਮੈਨੂੰ ਤਾਂ ਲੱਗਦਾ ਤੁਸੀਂ ਕਦੇ ਕੰਮ ਵਾਲੀ ਨਹੀਂ ਰੱਖੀ। ਤੇ ਨਾਲੇ ਭਾਬੀ ਨੂੰ ਕਹਿ ਦੋ ਵੀ ਮੈਂ ਜੇ ਲੱਗੀ ਤਾਂ ਮੈਂ ਟੋਕਾ ਟਕਾਈ ਨਾ ਮੈਨੂੰ ਕਰਨ। ਕਈ ਬੁੜੀਆਂ ਉਹ ਇਹਨੂੰ ਗੋਚਾਂ ਜਿਹੀਆਂ ਕਰੀ ਜਾਂਦੀਆਂ, ਅਸੀਂ ਟੋਕਾ ਟਕਾਈ ਨਹੀਂ ਜਮਾਂ ਵੀ ਚੱਲਦੇ।
ਨਹੀਂ, ਉਹ ਤਾਂ ਭੈਣੇ ਟਾਈਮ ਨਹੀਂ ਜਾ ਵੜਦੀ ਆ, ਤੈਨੂੰ ਕੋਈ ਨਹੀਂ ਬੁਲਾਉਂਦਾ। ਐਂ ਤਾਂ ਕੋਈ ਨਹੀਂ, ਤੇ ਤੂੰ ਹੁਣ ਰੇਟ ਹਿਸਾਬ ਨਾਲ ਕਰ ਲਾ ਭੈਣ ਬਣ ਕੇ, ਰੇਟ ਤਾਂ ਬਾਹਲਾ ਹਾਈ ਆ।
ਚੱਲ ਬਸ। ਨਹੀਂ ਨਹੀਂ, ਤੁਹਾਡੇ ਤੁਹਾਡੇ ਗਵਾਂਢੀਆਂ ਤੋਂ ਪੁੱਛ ਲਓ, ਉਹਨਾਂ ਦੇ ਪੱਕਾ ਮੈਂ ਸੋਲਾਂ ਹਜ਼ਾਰ ਹੀ ਲੈਣੇ। ਅੱਠ ਅਸੀਂ ਪਹਿਲਾਂ ਲੈਣੇ ਆ ਤੇ ਅੱਠ ਅਸੀਂ ਮਗਰੋਂ ਲੈਣੇ ਆ ਮਹੀਨੇ ਤੋਂ।
ਠੀਕ ਆ ਭੈਣੇ।
ਬਾਕੀ ਕੋਈ ਗੱਲ ਨਹੀਂ, ਜੇ ਤੁਸੀਂ ਤੁਹਾਡਾ ਹੋਇਆ ਮਨ ਤਾਂ ਤੁਸੀਂ ਡੈਡੀ ਨੂੰ ਫੋਨ ਕਰ ਦਿਓ, ਠੀਕ ਆ? ਮੈਂ ਕੱਲ ਤੋਂ ਆ।
ਕੋਈ ਨਹੀਂ ਕੋਈ ਨਹੀਂ ਭੈਣੇ, ਦੱਸ ਦਿਓ। ਤਾਂ ਯਾਰ ਕੰਮ ਵਾਲੀ ਤਾਂ ਯਾਰ ਮਹਿੰਗੀ ਬਹੁਤ ਪੈਂਦੀ ਯਾਰ। ਇਹ ਤਾਂ ਯਾਰ ਇਹ ਤਾਂ ਘਰ ਵਾਲੀ ਸਸਤੀ ਪੈਂਦੀ ਹੈ। ਭੈਣ ਨਾ ਘਰ ਵਾਲੀ ਨੂੰ ਕਿਵੇਂ ਮਨਾਵਾਂਗੇ ਯਾਰ? ਐਵੇਂ ਲੜੀ ਗਏ ਉਹਦੇ ਨਾਲ ਯਾਰ। ਘਰਾਂ ਕੰਮ ਬਹੁਤ ਕਰਦੀਆਂ ਘਰਾਂ ਵਾਲੀਆਂ ਤੇ ਯਾਰ, ਮੈਂ ਨਾ ਕੰਮ ਬਹੁਤ ਹੋ ਜਾਂਦਾ ਯਾਰ। ਅੱਜ ਤਾਂ ਸਾਰੀ ਦਿਹਾੜੀ ਹੋ ਗਈ ਰੋਟੀ ਨਹੀਂ ਖਾਧੀ।
ਓਹੋ, ਆ ਜਿੰਦਾ ਬਾਹਰ ਸਿੱਟਿਆ ਪਿਆ ਸੀ ਉੱਥੇ।
ਆ ਗਈ ਤੂੰ?
ਹਾਂ, ਹਾਏ ਵੇ, ਕੀ ਗੰਦ ਪਾਇਆ ਪਿਆ, ਕੀ ਗੱਲ ਆ, ਸਿਰ ਫੜੀ ਬੈਠਾ?
ਉਹ ਮੈਂ ਕੰਮ ਵਾਲੀ ਭਾਲਣ ਗਿਆ ਸੀ ਯਾਰ।
ਤੇ ਕੰਮ ਵਾਲੀ ਸਾਰੀ ਦਿਹਾੜੀ ਦੇ ਕੰਮ ਵਾਲੀ ਨਹੀਂ ਲੱਭੇਗੀ ਕੀ?
ਕੰਮ ਵਾਲੀ ਕੀ ਆ?
ਆ ਗੰਦ ਕੀ ਪਾਇਆ ਪਿਆ ਘਰੇ?
ਉਹ ਮੈਂ ਤਾਂ ਚਾਹ ਵੀ ਨਹੀਂ ਤੜਕੇ ਦੀ ਬਣਾਈ ਗਈ, ਨਾ ਰੋਟੀ ਖਾਧੀ ਆ, ਭੁੱਖ ਲੱਗੀ ਪਈ ਆ, ਪਹਿਲਾਂ ਰੋਟੀਆਂ ਲਾ ਫਿਰ ਦੱਸਦਾ ਤੈਨੂੰ।
ਹਾਂ, ਤੇ ਮੈਂ ਤਾਂ ਆਪ ਥੱਕੀ ਆਈ ਆ, ਮੈਂ ਤਾਂ ਤੈਨੂੰ ਕਿਹਾ ਸੀ ਵੀ ਸ਼ਾਮ ਦੀ ਤੂੰ ਰੋਟੀ ਬਣਵਾ ਲਈ।
ਉਹ ਨਹੀਂ ਯਾਰ, ਤੁਸੀਂ ਬਹੁਤ ਕੰਮ ਕਰਦੀਆਂ, ਤੂੰ ਨਹੀਂ ਜਾਣਾ ਜੂਣਾ ਹੁਣ ਕੱਲ ਤੋਂ ਕੰਮ ਤੇ।
ਕਿਉਂ, ਕਿਹੜੀ ਗੱਲ? ਮੈਂ ਤਾਂ ਪੈਸੇ ਫੜ ਲਈ ਉਹਨਾਂ ਤੋਂ।
ਮੈਂ ਤਾਂ ਕੰਮ ਤੇ ਵੀ ਨਹੀਂ ਗਿਆ ਸਾਰੀ ਦਿਹਾੜੀ ਅੱਜ।
ਤੇ ਕਿਉਂ, ਮੈਂ ਤੈਨੂੰ ਸਵੇਰ ਕਹਿ ਕੇ ਗਈ ਸੀ ਨਾ ਵੀ ਆਪਦਾ ਟਾਈਮ ਨਾਲ ਭਾਈ ਰੋਟੀ ਪਾਣੀ ਲਾ ਕੇ ਤੇ ਤੂੰ ਕੰਮ ਤੇ ਜਾਈਂ। ਅੱਛਾ, ਮੈਨੂੰ ਕੰਮ ਤੇ ਘੱਲਤਾ, ਤੂੰ ਘਰੇ ਬਹਿ ਗਿਆ ਹੁਣ।
ਉਹ ਤੂੰ ਨਹੀਂ ਜਾਣਾ ਯਾਰ, ਮੈਨੂੰ ਪਤਾ ਲੱਗ ਗਿਆ ਹੁਣ ਕੰਮ ਬਹੁਤ ਹੁੰਦਾ ਘਰੇ, ਤੂੰ ਬਹਿ ਜਾ ਘਰੇ, ਤੂੰ ਕਿਤੇ ਨਹੀਂ ਜਾਣਾ।
ਮੈਂ ਮੈਂ ਤਾਂ ਉਹਨਾਂ ਤੋਂ ਪੈਸੇ ਫੜੀ ਬੈਠੀ ਆਂ। ਤੇ ਔਰ ਗੰਦ ਵੇਖ ਕੀ ਪਾਇਆ ਪਿਆ, ਕੀ ਇਹਦੀ ਹਾਲਤ ਬਣਾਈ ਬਈ।
ਪੈਸੇ ਮੈਂ ਮੋੜ ਆਊਂ।
ਇੰਨਾ ਕੁ ਤੈਨੂੰ ਅਕਲ ਆ ਗਈ ਵੀ ਬੁੜੀਆਂ ਬਿਨਾਂ ਘਰ ਨੀਗਾ। ਸੁਣ ਗਿਆ?
ਉਹ ਲੱਗ ਗਿਆ ਮੈਨੂੰ ਪਤਾ ਯਾਰ।
ਲੱਗ ਗਿਆ ਪਤਾ। ਜਾ ਥਪੜਾ ਕਰਾ ਕੰਮ, ਕੀ ਹਾਲ ਆ ਵੇਖ ਲੈ।
ਐਂ ਤਾਂ ਮੈਂ ਤੇਰੇ ਨਾਲ ਕਰਾ ਦਿੰਦਾ।
ਕਿਵੇਂ ਖਲਾਰਾ ਪਾਇਆ ਪਿਆ, ਗੰਦ ਪਾਇਆ ਪਿਆ। ਚਲ ਹੁਣ ਉੱਠ ਖੜ।
ਉਹ ਉੱਠਦਾ ਯਾਰ।
ਵੇਲਾ ਪਾਣੀ ਕਿੱਥੇ ਮੈਨੂੰ ਫੜਾਉਣਾ ਸੀ ਤੇ ਕਿੱਥੇ ਤੂੰ ਹੁਣ। ਇੰਨੀ ਤੈਨੂੰ ਸਮਝ ਆ ਗਈ ਵੀ ਘਰ ਵਾਲੀਆਂ ਤੋਂ ਬਿਨਾਂ ਘਰ ਨਹੀਂ ਗਏ। ਘਰ ਪਤਾ ਕਾਸ ਨੂੰ ਬੋਲਿਆ? ਘਰ ਵਾਲੀਆਂ ਨੂੰ ਬੋਲੇ ਜਾਂਦੇ, ਜਿੱਥੇ ਔਰਤਾਂ ਜਿੱਥੇ ਘਰ ਦਾ ਕਰਦੀਆਂ।
ਉਹ ਠੀਕ ਆ, ਮੈਨੂੰ ਲੱਗ ਗਿਆ ਪਤਾ ਯਾਰ। ਉਹ ਤਾਂ ਲੋਹੇ ਦਾ
ਅੱਜ ਹੀ ਮੈਂ ਛੱਡਿਆ ਤੇ ਅੱਜ ਹੀ ਘਰ ਦੀ ਰੌਣਕ ਉੱਡੀ ਪਈ ਆ। ਭਾਂਡੇ ਸਾਰਾ ਕੁਝ ਉਵੇਂ ਪਿਆ ਹੋਣਾ ਹਜੇ। ਹਜੇ ਤਾਂ ਮੈਂ ਗਾਂਹ ਜਾ ਕੇ ਦੇਖਿਆ ਨਹੀਂਗਾ।
ਉਹਦਾ ਲੋਹੇ ਦਾ ਥਣ ਬਣ ਕੇ ਬੈਠੀ ਆ, ਉਹ ਤਾਂ ਕਹਿੰਦੀ ਮੈਂ ਤਾਂ ਪੈਸੇ ਹੀ ਬਾਹਲੇ ਮੰਗਦੀ ਆ ਉਹ ਤਾਂ।
ਘਰ ਵਾਲੀਆਂ ਨੂੰ ਤਾਂ ਦੁੱਖ ਹੁੰਦਾ ਕੋਈ ਲੀੜਾ ਲੱਤਾ ਦਵਾਉਣ ਤੇ ਮੇਕਅਪ ਦਾ ਸਮਾਨ ਤੇ ਤੁਹਾਨੂੰ ਕਹਿ ਦਿੰਦੇ ਵੀ ਇਹ ਬਾਹਲਾ ਖਰਚ ਕਰ ਦਿੰਦੀਆਂ, ਤੇ ਜਦੋਂ ਕੰਮ ਦਾ ਦੇਖ ਗਏ ਨਾ, ਕੰਮ ਬਹੁਤ ਜ਼ਿਆਦਾ ਬਣ ਜਾਂਦਾ। ਸ਼ੂਟ ਲੈ ਕੇ ਨਾ ਘਰ ਵਾਲੀ ਖੁਸ਼ ਹੋ ਜਾਂਦੀ ਤੇ ਆਪਦਾ ਘਰ ਸਮਝਦੀ ਆ।
ਉਹ ਲੱਗ ਗਿਆ ਮੈਨੂੰ ਪਤਾ।
ਹਾਂ, ਲੱਗ ਗਿਆ ਪਤਾ।
ਤੂੰ ਹੁਣ ਕੰਮ ਕਰ, ਤੂੰ ਕਿਤੇ ਨਹੀਂ ਜਾਣਾ, ਮੈਂ ਉਹਦੇ ਪੈਸੇ ਮੋੜ ਆਉਂਗਾ। ਨਾਲੇ ਕੱਲ ਨੂੰ ਮੈਂ ਕੰਮ ਤੇ ਜਾਊਂਗਾ ਯਾਰ।
ਮੋੜ ਆਏਗਾ ਤੂੰ ਪੈਸੇ? ਅਕਲ ਟਿਕਾਣੇ ਆ ਗਈ ਨਾ ਇੱਕ ਦਿਨ ਵਿੱਚ ਦੀ?
ਆ ਆ ਗਈ ਆ ਗਈ, ਮੈਂ ਗਾਂਹ ਤੋਂ ਤੈਨੂੰ ਜਮਾਂ ਨਹੀਂ ਬੋਲਦਾ ਯਾਰ।
ਹਮ, ਬੈਠਾ ਤੜਕੇ ਦਾ ਭੁੱਖਾ ਤੇ ਆਇਆ ਘਰੇ ਹੁਣ।
ਨਹੀਂ ਬੋਲਦਾ ਕਾਂ ਤੂੰ ਤੈਨੂੰ ਕੰਮ ਕਰ ਯਾਰ।
ਬੋਲਦਾ ਨਹੀਂ। ਨਹੀਂ, ਮੈਨੂੰ ਤੂੰ ਐਂ ਕਹਿੰਦਾ ਸੀਗਾ ਵੀ ਜਾਂ ਤੇਰੇ ਬਿਨਾ ਸਰਦਾ, ਮੈਂ ਆਪੇ ਘਰ ਦਾ ਸੰਭਾਲ ਲੂ, ਸੰਭਾਲ ਲਿਆ। ਇਹ ਨਹੀਂਗਾ ਵੀ ਘ- ਘਰ ਦਾ ਕੋਈ ਕੰਮ ਨਹੀਂ ਹੁੰਦਾ। ਸਵੇਰ ਤੋਂ ਲੈ ਕੇ ਨਾ ਜਨਾਨੀ ਸ਼ਾਮ ਤਾਈਂ ਘਰ ਸੰਭਾਲਦੀ ਥੱਕ ਜਾਂਦੀ ਆ, ਤੇ ਕਦੇ ਸ਼ਾਮ ਨੂੰ ਪੈਣ ਲੱਗੀ ਨਹੀਂ ਇਹ ਗੱਲ ਨਹੀਂ ਕਹੀ ਵੀ ਮੈਂ ਘਰ ਦਾ ਕੰਮ ਕਰਕੇ ਥੱਕੀ ਆ।
ਨਹੀਂ ਯਾਰ, ਲੱਗ ਗਿਆ ਮੈਨੂੰ ਪਤਾ, ਸਹੀ ਗੱਲ ਆ ਯਾਰ, ਬਹੁਤ ਕੰਮ ਹੁੰਦਾ ਯਾਰ।
ਲੱਗ ਗਿਆ। ਚੱਲ ਹੁਣ ਮੇਰੀ ਗੱਲ ਸੁਣ, ਮੇਰੇ ਨਾਲ ਹੱਥ ਪੜੱਤੀ ਕਰਾ, ਸੁਣ ਗਿਆ?
ਮੈਂ ਚੱਲ ਚੱਲ ਆ ਜਾ, ਆ ਜਾ ਕਰ।
ਹਾਂ, ਆ ਜਾ। ਪਾਇਆ ਪਿਆ ਗੰਦ, ਸ਼ਾਬਾਸ਼ ਏ ਤੇਰੇ, ਕਰਾਤਾ ਕੰਮ ਮੈਨੂੰ।
ਘਰ ਵਾਲੀਆਂ ਦੀ ਭਰਾਵੋ ਕਦਰ ਕਰਿਆ ਕਰੋ, ਬਹੁਤ ਕੰਮ ਹੁੰਦੇ ਆ। ਕਿਸੇ ਸਿਆਣੇ ਨੇ ਕਿਹਾ ਵੀ ਇੱਕ ਸੌ ਪੈਂਹਠ ਤਰ੍ਹਾਂ ਦੇ ਕੰਮ ਆ ਜਿਹੜੀ ਇੱਕ ਔਰਤ ਸਾਰੇ ਦਿਨ 'ਚ ਕਰਦੀ ਆ। ਕਈ ਕੰਮ ਤਾਂ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਕੋਈ ਗਿਣਤੀ ਵੀ ਨਹੀਂ ਹੁੰਦੀ, ਤੇ ਬੰਦੇ ਜਦੋਂ ਬਾਹਰੋਂ ਆਉਂਦੇ ਆ ਤੇ ਉਹਨਾਂ ਨੂੰ ਲੱਗਦਾ ਵੀ ਘਰ ਵਾਲੀਆਂ ਖਣੀ ਸਾਰਾ ਦਿਨ ਵਿਹਲੀਆਂ ਰਹਿੰਦੀਆਂ, ਖਣੀ ਪਈਆਂ ਰਹਿੰਦੀਆਂ, ਖਣੀ ਸੁੱਤੀਆਂ ਰਹਿੰਦੀਆਂ, ਖਣੀ ਫੋਨ ਦੇਖਦੀਆਂ। ਇਹ ਗੱਲ ਨਹੀਂ ਹੁੰਦੀ। ਘਰ ਸੰਭਾਲਣੇ ਬਹੁਤ ਔਖੀ ਚੀਜ਼ ਆ ਤੇ ਇਹ ਔਰਤਾਂ ਦੇ ਹਿੱਸੇ ਆਇਆ। ਸੋ ਕਦਰ ਕਰਿਆ ਕਰੋ ਘਰ ਵਾਲੀਆਂ ਦੀ। ਕਦੇ ਵੀ ਕੋਈ ਕੰਮ ਵਾਲੀ ਜਾਂ ਬਾਹਰ ਵਾਲੀ ਉਹ ਘਰ ਵਾਲੀ ਦੀ ਜਗ੍ਹਾ ਨਹੀਂ ਲੈ ਸਕਦੀ। ਬਾਕੀ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਆ, ਇੱਕ ਸੋਹਣਾ ਜਿਹਾ ਮੈਸੇਜ ਆ। ਤੁਹਾਨੂੰ ਕਿਵੇਂ ਲੱਗਿਆ ਸਾਰਿਆਂ ਨੇ ਜ਼ਰੂਰ ਕਮੈਂਟ ਕਰਨਾ, ਕਮੈਂਟ ਕਰਕੇ ਦੱਸਣਾ, ਲਾਈਕ ਸ਼ੇਅਰ ਕਰਨਾ ਉਹ ਵੀ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।